ਚਾਂਪਾਂ ਨੇ ਘੱਟੋ ਘੱਟ 20-25 ਤਰ੍ਹਾਂ ਦੀਆਂ।
ਅੱਛਾ ਜੀ।
ਤੇ ਆਪਣੇ ਕੋਲੇ ਪਨੀਰ ਟਿੱਕਾ, ਮਸ਼ਰੂਮ ਟਿੱਕਾ, ਗ੍ਰੇਵੀ ਚਾਂਪ, ਬਟਰ ਗ੍ਰੇਵੀ ਚਾਂਪ, ਮਲਾਈ ਚਾਂਪ। ਹਾਂਜੀ ਹਾਂਜੀ, ਬਿਲਕੁਲ ਫਰੈਸ਼ ਆ, ਹੱਥ ਤੁਹਾਡੇ ਸਾਹਮਣੇ ਆ।
ਕੀਤਾ ਜਾਂਦਾ ਹੈ ਨਾ ਜੀ?
ਦੇਖੋ ਪਨੀਰ ਫਰੈਸ਼ ਪਿਆ ਵਾ।
ਹਾਂਜੀ।
ਆ ਇਹਨੂੰ ਮੈਰੀਨੇਸ਼ਨ ਕੀਤਾ ਵਾ ਹੁਣੇ।
ਉਹ ਇਹ ਉਹ ਦੱਸਿਓ ਜੀ।
ਆਪ ਜੀ ਇੱਥੇ ਦੇਖ ਸਕਦੇ ਹੋ ਕਿੰਨੀ ਸਫਾਈ ਆ, ਸਾਫ ਸੁਥਰੀ ਆ, ਆਲਾ ਦੁਆਲਾ ਆਪਣਾ ਸਾਫ ਰੱਖੀਦਾ ਵਾ।
ਹਾਂਜੀ ਹਾਂਜੀ।
ਆਪਣੇ ਬੰਦੇ ਨਾ ਥੋੜੇ ਜਿਹਾ ਆਪਣੇ ਪੰਜਾਬੀ ਬੰਦਿਆਂ ਨੂੰ ਬਹੁਤ ਘੱਟ ਸਪੋਰਟ ਕਰ ਰਹੇ ਨੇ, ਮੈਂ ਨੋਟ ਕਰ ਰਿਹਾ, ਮਹਿਸੂਸ ਕਰ ਰਿਹਾ ਵਾਂ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸਰ ਜੀ, ਕੀ ਹਾਲ ਹੈ ਜੀ?
ਠੀਕ ਠਾਕ ਵੀ ਜੀ, ਚੜ੍ਹਦੀ ਕਲਾ।
ਤੇ ਸਰ, ਮੈਨੂੰ ਇਹ ਦੱਸੋ ਵੀ ਸਭ ਤੋਂ ਪਹਿਲਾਂ ਆਪਣੇ ਕੋਲ ਹੁੰਦਾ ਕੀ ਕੁਛ ਹੈ?
ਸਰ ਮੇਰੇ ਕੋਲੇ ਆਪਣਾ ਚਾਂਪਾਂ ਨੇ ਘੱਟੋ ਘੱਟ 20-25 ਤਰ੍ਹਾਂ ਦੀਆਂ।
ਅੱਛਾ ਜੀ।
ਤੇ ਆਪਣੇ ਕੋਲੇ ਪਨੀਰ ਟਿੱਕਾ, ਮਸ਼ਰੂਮ ਟਿੱਕਾ, ਗ੍ਰੇਵੀ ਚਾਂਪ, ਬਟਰ ਗ੍ਰੇਵੀ ਚਾਂਪ, ਮਲਾਈ ਚਾਂਪ, ਅਫਗਾਨੀ ਰੋਸਟਡ ਅਚਾਰੀ, ਲੈਮਨ ਤੰਦੂਰੀ ਗਾਰਲਿਕ, ਮਲਾਈ ਮਸਾਲਾ, ਪੈਰੀ ਪੈਰੀ, ਆਪਣਾ ਮੈਜਿਕ ਚਾਂਪ, ਸ਼ਾਹੀ ਚਾਂਪ, ਕਈ ਤਰ੍ਹਾਂ ਦੀਆਂ ਹੋਰ ਅਨੇਕਾਂ ਤਰ੍ਹਾਂ ਦੀਆਂ ਚਾਂਪਾਂ ਨੇ।
ਤੇ ਸਰ, ਇਹ ਇੰਨੀ ਜਿਹੜੀ ਵੈਰਾਈਟੀ ਹੈ ਚਾਂਪ ਦੀ, ਇਹ ਸਾਰੀ ਤੁਹਾਡੇ ਵੱਲੋਂ ਆਪ ਖੁਦ ਪ੍ਰਿਪੇਅਰ ਕੀਤੀ ਜਾਂਦੀ ਹੈ ਜੀ?
ਹਾਂਜੀ, ਮੈਂ ਖੁਦ ਆਪ ਪ੍ਰਪੇਅਰ ਕਰਦਾ ਸਾਰਾ ਕੁਝ ਜੀ, ਆਪ ਬਣਾਉਣਾ ਵਾ ਆਪ, ਸਾਰੀ ਮੈਰੀਨੇਸ਼ਨਾਂ ਸਾਰੀਆਂ ਆਪ ਲਾਈ ਦੀਆਂ ਨੇ ਜੀ। ਤੇ
ਤੇ ਜਿਹੜੀ ਇਹਦੀ ਮੇਕਿੰਗ ਹੈ ਜੀ, ਤੇ ਇਹ ਜਿੱਦਾਂ ਹੁਣ ਤੁਸੀਂ ਇਸ ਟਾਈਮ ਮੇਕਿੰਗ ਕਰ ਰਹੇ ਹੋ, ਇਹ ਸਭ ਕੁਝ ਪ੍ਰਿਪੇਅਰ ਜਿਹੜਾ ਕੀ ਹੈ ਤਾਜ਼ਾ ਪ੍ਰਿਪੇਅਰ ਕੀਤਾ ਜਾਂਦਾ ਹੈ ਨਾ ਜੀ?
ਹਾਂਜੀ ਹਾਂਜੀ, ਬਿਲਕੁਲ ਫਰੈਸ਼ ਆ, ਹੱਥ ਤੁਹਾਡੇ ਸਾਹਮਣੇ ਆ। ਦੇਖੋ ਪਨੀਰ ਫਰੈਸ਼ ਪਿਆ ਵਾ।
ਹਾਂਜੀ।
ਆ ਇਹਨੂੰ ਮੈਰੀਨੇਸ਼ਨ ਕੀਤਾ ਵਾ ਹੁਣੇ।
ਉਹ ਇਹ ਸਰ ਪਨੀਰ ਕਿਹੜਾ, ਡੇਅਰੀ ਵਾਲਾ ਪਨੀਰ ਹੈ ਕਿ ਦੂਜਾ ਪੈਕਟ ਵਾਲਾ ਵਰਤ ਰਹੇ ਹੋ ਜੀ?
ਹਾਂਜੀ, ਪਨੀਰ ਨਹੀਂ ਨਹੀਂ ਸਰ, ਆਪਣਾ ਪਨੀਰ ਆਂਦਾ ਵਾ ਇੱਥੋਂ ਆ ਪਿੱਛੇ ਸੇਠੀ ਹਲਵਾਈ ਨੇ, ਉਹਨਾਂ ਤੋਂ ਆਂਦਾ ਵਾ, ਹਲਵਾਈ ਤੋਂ ਆਂਦਾ ਪਨੀਰ ਆਪਣਾ, ਇੱਕ ਨੰਬਰ ਸੌਫਟ ਪਨੀਰ ਆ, ਰੂੰ ਵਰਗਾ।
ਅੱਛਾ ਜੀ। ਤੇ ਮਤਲਬ ਕਿ ਇਹ ਸਪੈਸ਼ਲ ਪਨੀਰ ਹੈ ਨਾ ਜਿਹਦਾ ਕਿ ਪਨੀਰ ਟਿੱਕਾ ਬਣਦਾ।
ਹਾਂਜੀ ਸਰ, ਆਪਾਂ ਸਿੰਥੈਟਿਕ ਪਨੀਰ ਨਹੀਂ ਯੂਜ਼ ਕਰਦੇ, ਨਹੀਂ ਤਾਂ 99% ਲੋਕ ਸਿੰਥੈਟਿਕ ਪਨੀਰ ਯੂਜ਼ ਕਰ ਰਹੇ ਨੇ, ਜਿੰਨੀਆਂ ਵੀ ਰੇਹੜੀਆਂ ਵਾਲੇ ਹੋ ਗਏ ਤੇ ਹੋਰ ਵੀ ਕਈ, ਚਲੋ ਆਪਾਂ ਨਾਂ ਨਹੀਂ ਲੈਂਦੇ ਹੈਗੇ, ਤੇ ਉਹ ਸਾਰੇ ਸਿੰਥੈਟਿਕ ਪਨੀਰ ਹੀ ਲਈ ਵਰਤੀ ਜਾਂਦੇ ਨੇ।
ਤੇ ਸਾਡੀ ਚਾਂਪ ਹੈ। ਬਿਲਕੁਲ।
ਮਗਰ ਟੱਚਵੁੱਡ ਆਪਾਂ ਜਦੋਂ ਜਿੱਥੋਂ ਮਰਜ਼ੀ ਚੈੱਕ ਕਰਾ ਲਓ, ਵਧੀਆ ਪਨੀਰ ਇੱਕ ਨੰਬਰ ਯੂਜ਼ ਕਰੀਦਾ ਵਾ।
ਤੇ ਆਪਾਂ ਨੂੰ ਇੱਥੇ ਸ਼ੁਰੂ ਕੀਤਾ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਵੀ ਜੀ ਇੱਥੇ ਲਗਭਗ 2 ਸਾਲ ਹੋ ਚੱਲੇ ਆ ਜੀ।
ਇਸੇ ਜਗ੍ਹਾ ਤੇ ਜੀ?
ਹਾਂਜੀ, ਇੱਥੇ।
ਤੇ ਆਪਣਾ ਕਸਟਮਰ ਰਿਸਪੌਂਸ ਕਿਦਾਂ ਦਾ ਆ ਰਿਹਾ? ਮੈਂ ਆਪ ਵੀ ਖੁਦ ਇਸ ਟਾਈਮ ਦੇਖ ਰਿਹਾ ਸੀ ਹੱਲੇ ਕਿ ਇੰਨਾ ਭਰਵਾਂ ਹੁੰਗਾਰਾ ਲੁਧਿਆਣੇ ਦੇ ਜਨਤਾ ਵੱਲੋਂ ਮਿਲ ਨਹੀਂ ਰਿਹਾ, ਤੇ ਕੀ ਕਾਰਨ ਹੈ ਜੀ ਇਹਦੇ ਪਿੱਛੇ?
ਹਾਂਜੀ ਹਾਂਜੀ ਵੀਰ ਜੀ, ਬਸ ਜਿਵੇਂ ਜਿਵੇਂ ਨਾ ਆਪਣੇ ਬੰਦੇ ਨਾ ਥੋੜ੍ਹੇ ਜਿਹਾ ਆਪਣੇ ਪੰਜਾਬੀ ਬੰਦਿਆਂ ਨੂੰ ਬਹੁਤ ਘੱਟ ਸਪੋਰਟ ਕਰ ਰਹੇ ਨੇ, ਮੈਂ ਨੋਟ ਕਰ ਰਿਹਾ, ਮਹਿਸੂਸ ਕਰ ਰਿਹਾ ਵਾਂ ਕਿ ਜਦ ਕਿ ਇਹ ਆਪਣੇ ਪੰਜਾਬੀ ਬੰਦਿਆਂ ਨੂੰ ਇੱਕ ਦੂਜੇ ਨੂੰ ਜਿੱਥੇ ਵੀ ਛੋਟੇ ਤਬਕੇ ਤੇ ਬੰਦਾ ਕੰਮ ਕਰ ਰਿਹਾ ਜਾਂ ਵੱਡੇ ਜਾਂ ਛੋਟੇ ਤਬਕੇ ਤੇ ਆਪਣੇ ਕੋਈ ਪੰਜਾਬੀ ਭਾਈਚਾਰਾ ਕੰਮ ਕਰ ਰਿਹਾ, ਰੇਹੜੀ ਲਗਾ ਰਿਹਾ ਵਾ, ਤੇ ਉਹਨੂੰ ਜਾ ਕੇ ਜ਼ਰੂਰ ਪ੍ਰਮੋਟ ਕਰੋ, ਉਹਦੇ ਕੋਲੇ ਖਾਓ, ਉਹਨਾਂ ਹੌਸਲਾ ਅਫਜ਼ਾਈ ਕਰੋ। ਮੇਰੀ ਇਹੀ ਰਿਕੁਐਸਟ ਆ ਵੀਰੇ। ਤੇ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਮੀਡੀਆ ਦਾ ਬਹੁਤ ਸਾਥ ਮਿਲ ਰਿਹਾ ਵਾ। ਜਿਵੇਂ ਜਿਵੇਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਵੇਂ ਉਵੇਂ ਅੱਜ ਕੁਛ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਇੱਦਾਂ ਇੱਦਾਂ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਦੂਜੇ ਦੋ ਚਿਹਰੇ ਰੋਜ਼ ਨਵੇਂ ਦੇਖਣ ਨੂੰ ਮਿਲਦੇ ਆ।
ਤੇ ਸਰ, ਇਹ ਦੱਸੋ ਵੀ ਤੁਸੀਂ ਇਸ ਤੋਂ ਜਿੱਦਾਂ ਚਾਂਪ ਸ਼ੁਰੂ ਕਰਨ ਤੋਂ ਪਹਿਲਾਂ, ਚਾਂਪ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀ?
ਮੈਂ ਵੀ ਜੀ ਪਹਿਲੇ ਆਪਣਾ ਕੀ ਨਾਮ ਲੱਕੜ ਵਗੈਰਾ ਦਾ ਕੰਮ ਕਰਦਾ ਸੀਗਾ। ਮੇਰੀ ਆਈਸਾਈਟ ਵੀਕ ਹੋਣ ਦੇ ਕਰਕੇ ਨਾ ਮੈਂ ਫਿਰ ਲਾਈਨ ਚੇਂਜ ਕਰਤੀ। ਮੈਨੂੰ ਕੁਕਿੰਗ ਦਾ ਸ਼ੌਂਕ ਸੀਗਾ ਬਹੁਤ ਜ਼ਿਆਦਾ, ਤੇ ਹੌਲੀ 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 ਕਰਦੇ ਕਰਦੇ ਮੈਂ ਫਿਰ ਲਾਈਨ, ਮੈਨੂੰ ਹੋ ਗਏ ਇਸ ਲਾਈਨ 'ਚ 5 ਸਾਲ ਹੋ ਗਏ ਹੁਣ ਇੱਥੇ, ਪਰ ਇੱਥੇ ਮੈਨੂੰ 2 ਸਾਲ ਹੋਏ ਨੇ।
ਅੱਛਾ ਜੀ। ਤੇ ਸਰ, ਇਹਦੇ ਵਿੱਚ ਤੁਹਾਨੂੰ ਤੁਸੀਂ ਦੱਸ ਸਕਦੇ ਹੋ ਵੀ ਕਿ ਕੁਝ ਜਿਹੜਾ ਲੋਕਾਂ ਨੂੰ ਅਟਰੈਕਟ ਵੀ ਕਰੇਗਾ, ਕਿ ਸਪੈਸ਼ਲ ਇੰਗਰੀਡੀਐਂਟ ਪੈ ਰਹੇ ਨੇ ਇਹਦੇ ਵਿੱਚ, ਕਿ ਜਿਹੜੇ ਮਾਰਕੀਟ ਦੇ ਵਿੱਚ ਤੋਂ ਆਪਣੇ ਤੋਂ ਵੱਖ ਚੱਲ ਰਿਹਾ ਮਾਰਕੀਟ ਤੋਂ ਆਪਾਂ, ਉਹ ਕੀ ਚੀਜ਼ ਹੈ ਜੀ?
ਹਾਂਜੀ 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 ਵੀਰ ਜੀ, ਸਾਰੇ ਜਿਹੜੇ ਇਹਦੇ 'ਚ ਸਾਰੇ ਮਸਾਲੇ ਪੈਂਦੇ ਆ, ਸਾਰੇ ਆਪਾਂ ਵਧੀਆ ਯੂਜ਼ ਕਰਦੇ ਆ, ਆਪ ਪਸਾ ਕੇ ਆਪ ਵਧੀਆ ਹਾਈ ਕੁਆਲਿਟੀ ਦੇ ਮਸਾਲੇ ਯੂਜ਼ ਕਰਦੇ ਜਿਹੜੇ ਇਹਦੇ 'ਚ ਮੈਰੀਨੇਸ਼ਨਾਂ 'ਚ ਲੱਗਦੇ ਨੇ।
ਉਹ ਸਾਨੂੰ ਦੱਸੋ ਕੁਝ ਵੀ ਕੁਝ ਸਪੈਸ਼ਲ ਹੋਵੇ। ਹਾਂਜੀ।
ਠੀਕ ਹੈ ਜੀ, ਪਨੀਰ ਆਪਣਾ ਇੱਕ ਨੰਬਰ ਆ, ਹਰੇਕ ਚੀਜ਼ ਫਰੈਸ਼ ਆ। ਦੇਖੋ ਇਹਦੀ ਇਹ ਚਾਂਪ ਵੱਲ ਜਿਹੜਾ ਕੈਮਰਾ ਮਾਰ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਵੀ ਇਹਦੀ ਫਰੈਸ਼ਨੈਸ। ਰੋਜ਼ ਵਾਹਿਗੁਰੂ ਦੀ ਕਿਰਪਾ ਨਾਲ ਰੋਜ਼ ਤਾਜ਼ੀ ਬਣਾਈ ਦੀ ਆ, ਤਾਜ਼ੀ ਮਹਾਰਾਜ ਦੀ ਕਿਰਪਾ ਨਾਲ ਲੱਗ ਜਾਂਦੀ ਆ।
ਤਾਜ਼ੀ ਲੱਗ ਰਹੀ ਹੈ ਜੀ।
ਹਾਂਜੀ
ਤੇ ਮੈਂ ਦੇਖ ਸਕਦਾ ਪਿਆਜ਼ ਵੀ ਬਿਲਕੁਲ ਵਧੀਆ ਕੁਆਲਿਟੀ ਦੇ ਨਹੀਂ ਵੀ ਗਲੇ ਵਗੈਰਾ ਪਿਆਜ਼ ਵਰਤੇ ਜਾਂਦੇ ਹੋਣ।
ਹਾਂਜੀ ਹਾਂਜੀ ਹਾਂਜੀ। ਨਾ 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 ਸਰ,
ਤੇ ਸਰ, ਇਹ ਜਿਹੜੀ ਮੈਰੀਨੇਸ਼ਨ ਹੈ, ਇਹ ਤਿਆਰ ਕਰਕੇ ਰੱਖੀ ਜਾਂਦੀ ਹੈ ਤੇ ਇੱਥੇ ਬਣਾਈ ਜਾਂਦੀ ਕਿ ਪਹਿਲਾਂ ਲਗਾ ਕੇ ਰੱਖ ਲਈ?
ਨਹੀਂ ਨਹੀਂ ਸਰ, ਇੱਥੇ ਕਿਚਨ ਚੋਂ ਤਿਆਰ ਕਰਕੇ ਲਿਆਈਦਾ ਸਾਰਾ ਕੁਝ। ਕਿਚਨ ਆ ਸਾਡੀ ਇੱਥੇ ਬੈਕ ਸਾਈਡ ਤੇ ਹੀ ਹੈਗੀ ਆ, ਇਹਦੇ ਕਿਚਨ ਲਿਆ ਹੋਇਆ ਆਪਾਂ, ਤੇ ਉੱਥੇ ਸੈਪਰੇਟ ਕਿਚਨ ਲਿਆ ਹੋਇਆ ਵਾ, ਉੱਥੋਂ ਸਾਰੀ ਮੈਰੀਨੇਸ਼ਨ ਕਰਕੇ ਤਿਆਰ ਕਰਕੇ ਉੱਥੇ ਲਿਆਈਦਾ ਵਾ ਸਾਰਾ ਕੁਝ।
ਹਾਂਜੀ ਹਾਂਜੀ। ਅੱਛਾ ਜੀ। ਤੇ ਸਰ, ਜਿੱਦਾਂ ਤੁਸੀਂ ਮੈਨੂੰ ਦੱਸ ਰਹੇ ਹੋ ਵੀ ਪਹਿਲਾਂ ਆਪਣਾ ਤਰਖਾਨ ਦਾ ਵੀ ਕਹਿ ਸਕਦੇ ਹਾਂ ਲੱਕੜ ਦਾ ਕੰਮ ਸੀਗਾ, ਹੈ ਨਾ ਜੀ?
ਹਾਂਜੀ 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 ਹਾਂਜੀ
ਤੇ ਉਹ ਛੱਡ ਕੇ ਤੇ ਫਿਰ ਹੁਣ ਆਪਾਂ ਇਹ ਕਰ ਰਹੇ ਵੀ ਆਪਾਂ ਕਿਰਤ ਕਰਨੀ ਨਹੀਂ ਛੱਡ ਰਹੇ, ਪਰ ਫਿਰ ਵੀ ਜਿਹੜਾ ਕੀ ਹੈ ਲੋਕ ਉਹ ਪਿਆਰ ਦੇਣ 'ਚ ਕਮੀ ਮਹਿਸੂਸ ਕਰ ਰਹੇ ਨੇ।
ਹਾਂਜੀ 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 ਹਾਂਜੀ।
ਤੇ
ਜੇ ਜੋ ਆਪਾਂ ਨੂੰ ਆਪਣੇ ਪੰਜਾਬੀਆਂ ਨੂੰ, ਪੰਜਾਬੀਆਂ ਤੋਂ ਆਪਾਂ ਐਕਸੈਪਟ ਕਰਦੇ ਆ ਨਾ, ਜੋ ਆਪਾਂ ਨੂੰ ਸਪੋਰਟ ਚਾਹੀਦੀ ਆ, ਉਹ ਸਪੋਰਟ ਮਿਲ ਨਹੀਂ ਰਹੀ ਹੈਗੀ।
ਹਾਂਜੀ।
ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਆਪਣੇ ਭਰਾਵਾਂ ਨੂੰ ਸਪੋਰਟ ਕਰੋ ਤੇ ਜਿਨ੍ਹਾਂ ਨਾਲ ਉਹਨਾਂ ਦਾ ਚੜ੍ਹਦੀ ਕਲਾ ਹੋਵੇ ਉਹਨਾਂ ਦੀ।
ਤੇ ਸਾਨੂੰ ਇਹ ਦੱਸੋ ਵੀ ਹੁਣ ਅੱਜ ਸਾਨੂੰ ਕੀ ਬਣਾ ਕੇ ਦਿਖਾ ਰਹੇ ਹੋ ਵੀ ਜਿਹਦੇ ਨਾਲ ਅਸੀਂ ਲੋਕਾਂ ਨੂੰ ਦੱਸ ਸਕੀਏ ਤੇ ਅਸਲ 'ਚ ਰਿਕਮੈਂਡ ਕਰ ਸਕੀਏ ਵੀ ਤੁਸੀਂ ਇੱਥੇ ਜ਼ਰੂਰ ਆਓ, ਹਨਾ, ਤੇ ਆਪਣੇ ਭਰਾ ਕੋਲ ਆਓ ਤੇ ਭਰਾ ਕੋਲ ਜ਼ਰੂਰ ਖਾਓ।
ਹਾਂਜੀ ਹਾਂਜੀ।
ਉਹ ਚੀਜ਼ ਦੱਸੋ ਸਾਨੂੰ ਅੱਜ ਕੀ ਬਣਾ ਕੇ ਦਿਖਾ ਰਹੇ ਹੋ, ਕਿਉਂਕਿ ਅਸੀਂ ਪ੍ਰੈਪਰੇਸ਼ਨ ਦਿਖਾਵਾਂਗੇ ਲੋਕਾਂ ਨੂੰ ਲਾਈਵ ਕਿ ਕਿੰਨੀ ਸਫਾਈ ਦੇ ਨਾਲ ਸਮਾਨ ਬਣ ਰਿਹਾ ਹੈ ਨਾ, ਉਹ ਦੱਸੋ ਜੀ।
ਮੈਂ ਹਾਂਜੀ ਹਾਂਜੀ। ਆਪ ਜੀ ਇੱਥੇ ਦੇਖ ਸਕਦੇ ਹੋ ਕਿੰਨੀ ਸਫਾਈ ਆ, ਸਾਫ ਸੁਥਰੀ ਆ, ਆਲਾ ਦੁਆਲਾ ਆਪਣਾ ਸਾਫ ਰੱਖੀਦਾ ਵਾ।
ਹਾਂਜੀ ਹਾਂਜੀ।